ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandhu boutique ਤੇ ਤੁਹਾਡਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੀ ਵੀਡੀਓ ਰਹੇਗੀ ਤੁਹਾ ਮਸ਼ੀਨ ਵਰਕ ਦੇ ਸੂਟਸ ਦੀ। Work details, fabric details and ਦੁਪੱਟੇ ਬਾਰੇ ਆਪਾਂ ਤੁਹਾਨੂੰ ਨਾਲੋਂ ਨਾਲ ਸਾਰੀਆਂ ਡਿਟੇਲਸ ਸ਼ੇਅਰ ਕਰ ਦਿਆਂਗੇ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਮੈਂਸ਼ਨ ਕਰ ਦਿਆਂਗੇ, ਤਾਂ ਜਾਂ ਤਾਂ ਜੋ ਤੁਹਾਨੂੰ ਬੁਕਿੰਗ ਵਗੈਰਾ ਲਈ ਕੋਈ ਪਰੇਸ਼ਾਨੀ ਨਾ ਆਵੇ, ਤੁਸੀਂ ਆਪਣਾ ਆਰਡਰ ਜਲਦੀ ਤੋਂ ਜਲਦੀ ਪਲੇਸ ਕਰ ਸਕੋ। ਹਾਂਜੀ, ਇਹ ਰਹੇਗਾ ਆਪਣਾ ਫਸਟ ਵਾਲਾ ਸੂਟ। ਇਹ ਸੂਟ ਆਪਾਂ ਕਾਟਨ ਫੈਬਰਿਕ ਤੇ ਰੈਡੀ ਕੀਤਾ ਹੈ, ਜੋ ਆਪਾਂ ਸੱਤ ਸੌ ਪੰਜਾਹ ਦਾ ਓਨਲੀ ਫੈਬਰਿਕ ਸੇਲ ਕਰਦੇ ਹਾਂ। ਬਹੁਤ ਹੀ ਸੋਹਣਾ ਫੈਬਰਿਕ ਰਹਿੰਦਾ ਹੈ, ਕੋਈ ਇਹਦੀ ਕਲਰ ਵਗੈਰਾ ਜਾਣ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਆਲ ਸੀਜ਼ਨ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ, ਟੂ ਗੁੱਡ ਫੈਬਰਿਕ ਰਹਿਣ ਵਾਲਾ ਹੈ। ਹਾਂਜੀ, ਇਸ ਤਰ੍ਹਾਂ ਇਹਦੇ ਫਰੰਟ ਤੇ ਸਾਰੇ ਤੇ ਬੂਟੀ ਬਣੀ ਹੋਈ ਹੈ। ਬੂਟੀ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਬੂਟੀ ਹੀ ਆਪਾਂ ਬਾਜੂ ਤੇ ਰੱਖੀ ਹੈ ਤੇ ਵੀ ਨੈਕ ਬਣਾ ਕੇ ਇਦਾਂ ਇਸ ਤੇ ਪੋਟਲੀ ਬਟਨ ਲਗਾਏ ਹੋਏ ਨੇ। ਬੈਕ ਫਿਨਿਸ਼ਿੰਗ ਇਸ ਦੀ ਇਸ ਤਰ੍ਹਾਂ ਰਹੇਗੀ ਤੇ ਬੈਕ ਤੇ ਆਹ ਵਾਲਾ ਕੰਮ ਰਹਿਣ ਵਾਲਾ ਹੈ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਡਿਟੇਲਸ ਵਗੈਰਾ ਸਾਰੀਆਂ, ਬਹੁਤ ਹੀ ਸੋਹਣਾ ਵਰਕ ਰਹਿਣ ਵਾਲਾ ਹੈ। ਆਹ ਵਾਲਾ ਇਹਦੇ ਨਾਲ ਪਿਓਰ ਕੋਟਾ ਡੋਰੀ ਦਾ ਦੁਪੱਟਾ ਲੱਗਿਆ ਹੋਇਆ, ਟਾਈ ਐਂਡ ਡਾਈ ਕਰਕੇ ਸੇਮ ਕਲਰਾਂ ਨਾਲ, ਤੇ ਇਸ ਤਰ੍ਹਾਂ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਗਈ ਹੈ। ਆਹ ਵਾਲੀ ਸੇਮ ਇਹਦੇ ਨਾਲ ਬਾਟਮ ਬਣੀ ਹੋਈ ਹੈ। ਸਾਰੇ ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰਹਿਣ ਵਾਲਾ ਹੈ। ਹਾਂਜੀ, ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਇਹਦੇ ਰਹਿਣਗੇ ਉਨਤਾਲੀ ਪੰਜਾਹ with stitching, with Kota Doria, pure Kota Doria dupatta, tie and dye ਨਾਲ ਫਿਨਿਸ਼ਿੰਗ। ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਆਹ ਵਾਲਾ ਸੂਟ। ਇਹ ਵੀ ਸੇਮ ਹੀ ਫੈਬਰਿਕ ਸੱਤ ਸੌ ਪੰਜਾਹ ਵਾਲੇ ਤੇ ਰੈਡੀ ਹੋਇਆ। ਫਰੰਟ ਤੇ ਇਹਦੇ ਇਸ ਤਰ੍ਹਾਂ ਕੰਮ ਰਹੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਇਹਦੇ ਵਿੱਚ। ਤੇ ਬੈਕ ਤੇ ਇਹਦੇ ਇਸ ਤਰ੍ਹਾਂ ਨਾਲ ਸਾਰੇ ਬੈਕ ਤੇ ਬੂਟੀ ਬਣੀ ਹੋਈ ਹੈ। ਬੈਕ ਬੂਟੀ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਬੈਕ ਤੇ ਬੂਟੀ ਬਣੀ ਹੈ, ਉਦਾਂ ਹੀ ਇਹਦੀ ਬਾਜੂ ਤੇ ਬੂਟੀ ਬਣੀ ਹੋਈ ਹੈ ਤੇ ਐਦਾਂ ਇਹਦੀ ਬੈਕ ਫਿਨਿਸ਼ਿੰਗ ਕੀਤੀ ਗਈ ਹੈ। ਆਹ ਵਾਲੀਆਂ ਇਹਦੀਆਂ ਨੈਕ ਦੀਆਂ ਡਿਟੇਲਸ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੋਇਆ ਤੇ ਇਹਦੀ ਇਹਦੇ ਨਾਲ ਵੀ ਪਿਓਰ ਕੋਟਾ ਡੋਰੀਆ ਦਾ ਦੁਪੱਟਾ ਲੱਗਿਆ ਹੋਇਆ ਹੈ। ਸਿੰਗਲ ਕਲਰ ਦਾ ਦੁਪੱਟਾ ਹੀ ਹੈ ਤੇ ਇਸ ਤਰ੍ਹਾਂ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਗਈ ਹੈ। ਇਸ ਦੀ ਬਾਟਮ ਤੇ ਆਪਾਂ ਐਂਕਰਿੰਗ ਕੀਤੀ ਹੈ, ਬਾਟਮ ਦੀ ਫਿਨਿਸ਼ਿੰਗ ਵੀ ਇਸ ਤਰ੍ਹਾਂ ਨਾਲ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੁਸੀਂ ਇਹ ਸੂਟ ਦੀ ਬੁਕਿੰਗ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ, ਇਸ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਪੰਤਾਲੀ ਪੰਜਾਹ ਇਸ ਦੇ ਪ੍ਰਾਈਸ ਰਹਿਣਗੇ with stitching, with pure Kota Doria dupatta. ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਆਹ ਵਾਲਾ ਸੂਟ। ਇਹ ਸੂਟ ਵੀ ਕਾਟਨ ਫੈਬਰਿਕ ਤੇ ਬਣਿਆ ਹੋਇਆ ਹੈ। ਇਸ ਤਰ੍ਹਾਂ ਇਸ ਦੇ ਵਿੱਚ ਸੈਲਫ ਡਿਜ਼ਾਈਨਿੰਗ ਰਹੇਗੀ ਸੂਟ ਦੇ ਵਿੱਚ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ।
ਆਹ ਵਾਲਾ ਡਿਜ਼ਾਈਨ ਇਹਦੇ ਇੱਕ ਕਾਰਨਰ ਤੇ ਰਹੇਗਾ ਐਂਡ ਦੂਸਰੇ ਵਾਲਾ ਫਲਾਰ ਇਹਦੀ ਹਿੱਪ ਤੇ ਰਹਿਣ ਵਾਲਾ ਹੈ। ਚਿੜੀਆਂ ਵਾਲੀ ਇਹਦੇ ਵਿੱਚ ਡਿਜ਼ਾਈਨਿੰਗ ਰਹੇਗੀ ਤੇ ਇਸ ਤਰ੍ਹਾਂ ਬਾਜੂ ਤੇ ਕਟਵਰਕ ਕਰਕੇ ਤੇ ਆਹ ਵਾਲਾ ਫਲਾਰ ਬਾਜੂ ਤੇ ਬਣਿਆ ਹੋਇਆ ਹੈ। ਇਹ ਵਾਲੀ ਇਹਦੀਆਂ ਨੈਕ ਦੀਆਂ ਡਿਟੇਲਸ ਰਹਿਣਗੀਆਂ ਤੇ ਘੇਰੇ ਤੇ ਵੀ ਇਹਦੇ ਕਟਵਰਕ ਦਾ ਕੰਮ ਆਏਗਾ। ਬਾਟਮ ਇਸ ਦੇ ਨਾਲ ਬਣੀ ਹੋਈ ਹੈ ਤੇ ਆਹ ਵਾਲਾ ਇਹਦੇ ਨਾਲ ਜਾਰਜਟ ਦਾ ਦੁਪੱਟਾ ਆਪਾਂ ਸਾਰਾ ਟਾਈ ਐਂਡ ਡਾਈ ਦੇ ਵਿੱਚ ਰੱਖਿਆ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੈ। ਪ੍ਰਾਈਸ ਦੀ ਗੱਲ ਕਰੀਏ ਤਾਂ ਪੈਂਤੀ ਪੰਜਾਹ ਇਹਦੇ ਪ੍ਰਾਈਸ ਰਹਿਣਗੇ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੈ। ਇਸ ਦੀ ਵੀ ਕਸਟਮਾਈਜੇਸ਼ਨ ਅਵੇਲੇਬਲ ਹੈ, ਤੁਸੀਂ ਇਸ ਨੂੰ ਆਪਣੇ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਰਹੇਗਾ ਆਪਣਾ ਇਹ ਵਾਲਾ ਸੂਟ। ਬੜਾ ਹੀ ਪਿਆਰਾ ਜਿਹਾ ਇਹਦਾ ਕਲਰ ਰਹਿਣ ਵਾਲਾ, ਰਸਟ ਕਲਰ ਰਹੇਗਾ, ਡਾਰਕ ਰਸਟ ਰਹਿਣ ਵਾਲਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਇਸ ਦੀ ਪ੍ਰਿੰਟਿੰਗ ਬੜੀ ਹੀ ਸੋਹਣੀ ਬਣੀ ਹੋਈ ਹੈ। ਇਸ ਦਾ ਫੈਬਰਿਕ ਦੀ ਗੱਲ ਕਰੀਏ ਤਾਂ ਕਾਟਨ ਸ਼ਿਮਰ ਦਾ ਫੈਬਰਿਕ ਰਹਿਣ ਵਾਲਾ ਹੈ। ਤੁਸੀਂ ਨੇੜੇ ਤੋਂ ਫੈਬਰਿਕ ਦੀ ਡਿਟੇਲਸ, ਫੈਬਰਿਕ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫੈਬਰਿਕ ਰਹਿਣ ਵਾਲਾ ਹੈ। ਚੈੱਕ ਦੀ ਆਪਾਂ ਇਸ ਦੇ ਨਾਲ ਬਾਟਮ ਰੱਖੀ ਹੈ ਤੇ ਟੈਬੀ ਲਾਈਨਿੰਗ ਦਾ ਆਪਾਂ ਇਸ ਦੇ ਨਾਲ ਦੁਪੱਟਾ ਟਾਈ ਐਂਡ ਡਾਈ ਕਰਵਾਇਆ ਹੋਇਆ। ਸਾਰੇ ਸੂਟ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਬੜਾ ਹੀ ਸੋਹਣਾ ਪ੍ਰਿੰਟ ਕੰਟਰਾਸਟ ਮੈਚਿੰਗ ਬਣੀ ਹੋਈ ਹੈ। ਵਰਕ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਇਸ ਦੇ ਚਾਕ ਘੇਰੇ ਤੇ ਕੰਮ ਕੀਤਾ ਗਿਆ ਹੈ। ਫਰੰਟ ਸਾਈਡ, ਦੋਨੋਂ ਸਾਈਡ ਕੰਮ ਰਹੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਟ ਵਰਕ ਦਾ ਕੰਮ ਰਹਿਣ ਵਾਲਾ ਹੈ ਤੇ ਬੈਕ ਸਾਈਡ ਤੋਂ ਵੀ ਤੁਸੀਂ ਇਸ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬੜੀ ਸਫਾਈ ਨਾਲ ਸਾਰਾ ਕੰਮ ਕੀਤਾ ਗਿਆ ਹੈ। ਜਿਸ ਤਰ੍ਹਾਂ ਚਾਕ ਘੇਰੇ ਤੇ ਕੰਮ ਕੀਤਾ ਹੈ, ਸੇਮ ਕੰਮ ਹੀ ਇਸ ਦੀ ਬਾਜੂ ਤੇ ਰਹੇਗਾ ਤੇ ਅੰਬਰੇਲਾ ਕੱਟ ਇਸ ਦੀ ਬਾਜੂ ਰੱਖੀ ਗਈ ਹੈ ਤੇ ਇਸ ਤਰ੍ਹਾਂ ਨਾਲ ਇਸ ਦੇ ਬਟਨ ਲੱਗੇ ਹੋਏ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਦੀ ਫਿਨਿਸ਼ਿੰਗ ਵੀ ਬੜੀ ਹੀ ਸੋਹਣੀ ਬਣੀ ਹੋਈ ਹੈ। ਸੇਮ ਹੀ ਕੰਮ ਜਿੱਦਾਂ ਸ਼ਰਟ ਤੇ ਰਹੇਗਾ, ਇਸ ਤਰ੍ਹਾਂ ਨਾਲ ਇਸ ਦੇ ਬਾਟਮ ਦੀ ਮੂਰੀ ਤੇ ਕੰਮ ਕੀਤਾ ਗਿਆ ਹੈ ਕਟਵਰਕ ਦਾ ਸ਼ਰਟ ਵਾਲੇ ਕਲਰ ਲਗਾ ਕੇ ਤੇ ਇਸ ਤਰ੍ਹਾਂ ਨਾਲ ਇਸ ਦੇ ਦੁਪੱਟੇ ਤੇ ਕੰਮ ਕੀਤਾ ਹੋਇਆ ਹੈ। ਦੁਪੱਟੇ ਤੇ ਆਪਾਂ ਫੋਰ ਸਾਈਡ ਕਟਵਰਕ ਕੀਤਾ ਹੋਇਆ ਤੇ ਵਿੱਚ ਇਹਦੇ ਟਾਈ ਐਂਡ ਡਾਈ ਰੱਖੀ ਗਈ ਹੈ। ਬੜਾ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਇਹ ਤੁਹਾਨੂੰ ਇੱਕ ਸਿੰਗਲ ਸੂਟ ਮਿਲ ਜੇਗਾ, ਇੱਕ ਸ਼ਰਟ ਅਵੇਲੇਬਲ ਹੈਗੀ ਹੈ ਇਹਦੇ ਵਿੱਚ, ਬਾਕੀ ਸਾਰਾ ਇਹ ਸਟਾਕ ਆਊਟ ਹੈ। ਤੁਸੀਂ ਹੋਰ ਕਿਸੇ ਵੀ ਪ੍ਰਿੰਟ ਤੇ ਸੇਮ ਐਦਾਂ ਦੀ ਡਿਜ਼ਾਈਨਿੰਗ ਕਰਵਾ ਕੇ ਸੂਟ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਉੱਦਾਂ ਕਰਵਾ ਸਕਦੇ ਹੋ। ਸੂਟ ਆਰਡਰ ਕਰਨ ਲਈ ਆਪਣਾ WhatsApp number screen ਤੇ ਸ਼ੋ ਹੋ ਰਿਹਾ ਹੈ, ਉੱਥੇ ਤੁਸੀਂ ਡੀਐਮ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਿਸੇ ਵੀ ਪ੍ਰਿੰਟਿੰਗ ਤੇ, ਕਿਸੇ ਵੀ ਫੈਬਰਿਕ ਤੇ ਤੁਸੀਂ ਸੇਮ ਡਿਜ਼ਾਈਨ ਬਣਵਾ ਸਕਦੇ ਹੋ, ਕਸਟਮਾਈਜੇਸ਼ਨ ਅਵੇਲੇਬਲ ਹੈ। ਹਾਂਜੀ, ਉਮੀਦ ਕਰਦੇ ਹਾਂ ਅੱਜ ਵਾਲੇ ਸੂਟ ਤੁਹਾਨੂੰ ਸੋਹਣੇ ਲੱਗੇ ਹੋਣਗੇ। ਸੂਟ ਸੋਹਣੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਐਂਡ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਸੀਂ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਵੇਖ ਸਕੋ। ਜੇ ਤੁਸੀਂ ਸਾਨੂੰ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਫੇਸਬੁੱਕ ਤੇ ਵੀ ਆਪਣਾ ਪੇਜ ਫੋਲੋ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ। ਵਾਹਿਗੁਰੂ ਜੀ ਸਭ ਦਾ ਭਲਾ ਕਰਨ।